ਬੜੀ ਬਲੇਮ ਗੇਮ ਖੇਡੀ ਜਾਂਦੀ ਹੈ ਵੀ ਭਿੰਡਰਾਂ ਵਾਲਾ ਹਥਿਆਰ ਲੈ ਕੇ ਅਕਾਲ ਤਖਤ ਬੈਠਾ ਹਮਲਾ ਤਾਂ ਹੋਇਆ ਹੈ ਉਹ ਅੰਤਕਵਾਦੀ ਸੀ ਹਿੰਦੂਆਂ ਨੂੰ ਬੱਸਾਂ ਚੋਂ ਲਾ ਕੇ ਮਾਰਿਆ ਗਿਆ ਤੋਂ ਇਹੋ ਜੇ ਬੋਲ ਉਹਨਾਂ ਦੀ ਸ਼ਾਨ ਦੇ ਖਿਲਾਫ ਆਮੀ ਆਪਾ ਸੁਣਦੇ ਆ ਇਹ ਕਿੱਦਾਂ ਦਾ ਅਤਵਾਦੀ ਹੈ ਜਿਹਦੇ ਉੱਤੇ ਕੋਈ ਐਫ ਆਈ ਆਰ ਦਰਜ ਨਹੀਂ ਕੋਈ ਕੇਸ ਨਹੀਂ ਕੋਈ ਲੁੱਟ ਖੋ ਨਹੀਂ ਤੇ ਕਿਦਾਂ ਦਾ ਅਤਵਾਦੀ ਹੈ ਜਿਹਦੇ ਸਾਵੇਂ ਹਿੰਦੁਸਤਾਨ ਦੇ بڑے بڑے ਪੱਤਰਕਾਰ ਲੀਡਰ ਸਹਿਬਾਨ ਔਰ ਚਿੱਟੀ ਖਲੜੀ ਵਾਲੇ ਤੁਲੀ ਵਰਗੇ ਪੱਤਰਕਾਰ ਮੁਸਕਰਾ ਕੇ ਬਹਿੰਦੇ ਨੇ ਸਵਾਲ ਜਵਾਬ ਕਰਦੇ ਨੇ ਉਹਨਾਂ ਦੇ ਚਿਹਰੇ ਤੋਂ ਤੇ ਕਿਤੇ ਨਹੀਂ ਜਾਪਦਾ ਵੀ ਉਹ ਅਤਵਾਦੀ ਦੇ ਸਾਹਮਣੇ ਬੈਠੇ ਨੇ ਜੇ ਭਿੰਡਰਾ ਵਾਲੇ ਸੰਤ ਅਤਵਾਦੀ ਸੰਨ ਤੇ ਇੰਦਰਾ ਗਾਂਧੀ ਦੀ 1983 ਦੀ ਇੱਕ ਚਿੱਠੀ ਮਿਲਦੀ ਹੈ ਕਰਨੇ ਰਿਲੀਜ਼ ਕੀਤੀ ਹੈ ਜਦੋਂ ਸੰਤਾ ਨੂੰ ਉਹ ਚਿੱਠੀ ਲਿਖਦੀ ਹੈ ਤੇ ਉਹਦੇ ਅਲਫਾਜ਼ ਨੇ ਸ਼੍ਰੀਮਾਨ ਸੰਤ ਜਰਨੈਲ ਸਿੰਘ ਭਿੰਡਰਾ ਵਾਲੇ ਅਤਵਾਦੀ ਲਈ ਸੰਤ ਲਬਸ ਪ੍ਰਧਾਨ ਮੰਤਰੀ ਨੇ ਕਿਉਂ ਵਰਤਿਆ ਇੰਦਰਾ ਗਾਂਧੀ ਦਾ ਫਰਜ਼ੰਦ ਰਜੀਵ ਗਾਂਧੀ ਮਈ 5 1984 ਵਾਲੇ ਦਿਨ ਚੰਡੀਗੜ੍ਹ ਆਉਂਦਾ 25 ਦਿਨ ਪਹਿਲਾਂ ਸਾਕਾ ਨੀਲੇ ਤਾਰੇ ਤੋਂ ਪੱਤਰਕਾਰ ਪੁੱਛਦਾ ਹੈ ਭਿੰਡਰਾਂ ਵਾਲੇ ਬਾਰੇ ਕੀ ਖਿਆਲ ਹੈ ਅੰਗਰੇਜ਼ੀ ਵਿੱਚ ਜਵਾਬ ਦਿੰਦਾ ਹੈ ਆ ਸੇਂਟਲੀ ਮੈਨ ਵਿਦਾਊਟ ਪੋਲਿਟੀਕਲ ਅਬਿਸ਼ਨ ਇਹ ਸਤਪੁਰਸ਼ ਹੈ ਜਿਸ ਨੂੰ ਰਾਜਨੀਤੀ ਦੀ ਕੋਈ ਚਾਹ ਨਹੀਂ ਪਚੀਆਂ ਦਿਨਾ ਬਾਅਦ ਉਹੀ ਭਿੰਡਰਾਂ ਵਾਲਾ ਅਤਵਾਦੀ ਕਿਵੇਂ ਬਣ ਗਿਆ ਦੇਸ਼ ਦੀ ਸਰਕਾਰ ਲਈ ਸਭ ਤੋਂ ਵੱਡੀ ਗਵਾਹੀ ਭਿੰਡਰਾਂ ਵਾਲੇ ਸੰਤ ਅਤਵਾਦੀ ਨਹੀਂ 인ਦਰਾ ਗਾਂਧੀ ਅੰਤਕਵਾਦੀ ਸੀ ਉਹ ਹੈ ਭੈਰਵਦੱਤ ਪਾਂਡੇ ਦੀ ਚਿੱਠੀ ਜੋ ਗਵਰਨਰ ਆਫ ਪੰਜਾਬ ਰਿਆ ਜਦੋਂ ਉਹ ਨੂੰ ਸੂ ਮਿਲਦੀ ਹੈ ਦਸਕਤਾਂ ਦੀ ਗੱਲ ਚੱਲਦੀ ਹੈ ਗਵਰਨਰ ਦੇ ਸਾਈਨ ਹੋਣਗੇ ਹਰਮੰਦਰ ਤੇ ਹਮਲਾ ਹੋਣਾ ਤੇ ਉਹਨੇ ਚਿੱਠੀ ਲਿਖੀ ਸੈਂਟਰ ਗਵਰਨਮੈਂਟ ਨੂੰ ਇਸ ਸਿਵਲ ਮੈਟਰ ਐਂਡ देयर इज नो ਨੀਡ ਆਫ ਮਿਲਟਰੀ অর ਸੈਂਟਰਲ ਗਵਰਨਮੈਂਟ ਇਨਵੋਲਵਮੈਂਟ ਇਨ ਪੰਜਾਬ ਸਿਵਿਲਿਅਨਸ ਦਾ ਸਟੇਟ ਦਾ ਮੈਟਰ ਐ ਬੀਬੀ ਇੰਦਰਾ ਗਾਂਧੀ ਤੇਰੀ ਫੌਜ ਦੀ ਤੇਰੇ ਦਖਲ ਦੀ ਇੱਥੇ ਜ਼ਰੂਰਤ ਨਹੀਂ ਜੇ ਭਿੰਡਰਾ ਵਾਲੇ ਸੰਤ ਅਤਵਾਦੀ ਹੁੰਦੇ ਉਹਨਾਂ ਦੇ ਹਥਿਆਰਾਂ ਤੋਂ ਹਿੰਦੂਆਂ ਨੂੰ ਮਨੁੱਖਤਾ ਨੂੰ ਖਤਰਾ ਹੁੰਦਾ ਤੇ ਗਵਰਨਰ ਦੀ ਡਿਊਟੀ ਸੀ ਉਹ ਹਿੰਦੂ ਉਹ ਸੀ ਉਹ ਚਿੱਠੀ ਲਿਖਦਾ ਵੀ ਭੇਜੋ ਆਰਮੀ ਭਿੰਡਰਾ ਵਾਲੇ ਨੂੰ ਮਿਟਾਉਣਾ ਹੈ జర్నలిస్ట్ ਕੇ सिन्हा आर्मी चीफ ऑफ इंडिया ਸਕਦਾ ਉਥੇ ਸੰਤ ਬੈਠਾ ਹੈ ਕੋਈ ਅਤਵਾਦੀ ਨਹੀਂ ਕਹਿੰਦੀ ਫਿਰ ਪਾਸਾ ਕਰ ਕਰ ਪ੍ਰੀਮਚੁਰ ਰਟਾਇਰਮੈਂਟ सिन्हा ਨੂੰ ਲੈਣੀ ਪੈ ਗਈ ਜਰਨਲ ਅਰुण ਵੈਦਿਆ ਦੀ ਚੋਣ ਹੁੰਦੀ ਹੈ ਮੰਦਰ ਸਾਹਿਬ ਤੇ ਹਮਲਾ ਕਰਨ ਦੇ ਲਈ ਉਹ ਕਹਿੰਦਾ ਹੈ ਸੰਕ ਜਰਨਾਇਲ ਸਿੰਘ ਬਹੁਤ ਜ਼ੋਰ ਡਿਫੈਂਸਿਵ ਮੋਡ ਉਹਨਾਂ ਹਥਿਆਰ ਰੱਖੇ ਸੀ ਅਕਾਲ ਤਖਤ ਸਾਹਿਬ ਦੀ ਰਾਖੀ ਲਈ ਝਗੜਾ ਕਰਨ ਲਈ ਨਹੀਂ ਬਿਜਲੀ ਕੱਟ ਦਿੰਦੇ ਪਾਣੀ ਬੰਦ ਕਰ ਦਿੰਦੇ ਮਹੀਨਾ ਖੰਡ ਕਿਧਰੇ ਸਿੰਘ ਅੰਦਰ ਰਹਿੰਦੇ ਭੁੱਖੇ ਪਾਣੀ ਦਾ ਸ਼ਹੀਦ ਹੁੰਦੇ ਜਾਂ ਬਾਹਰ ਆਉਂਦੇ ਹਮਲਾ ਕਰਨ ਦੀ ਲੋੜ ਨਹੀਂ ਸੀ ਸੀ ਗੁਰੂ ਹਰਗੋਬਿੰਦ ਸਾਹਿਬ ਸ਼ਹਿਰ ਚੋਂ ਬਾਹਰ ਜਾ ਕੇ ਝਗੜੇ ਭਿੰਡਰਾਵਾਲਾ ਸ਼ਹਿਰੋਂ ਬਾਹਰ ਨਿਕਲਦਾ ਕਿਉਂ ਅਕਾਲ ਤਰ ਤਟਕੇ ਨੇ ਕਿਉਂ ਕਤਲੋਗਾਰਥ ਇਨੀ ਕਰਵਾਈ ਸਿੱਖ ਜਗਤ ਦੀ ਤੇ ਸਿਨਾ ਵਿਚਾਰ ਦੀ ਚਪੇੜ ਮਾਰਦਾ ਇਸ ਵਿਚਾਰ ਧਾਰਾ ਵਾਲਿਆਂ ਦੇ ਮੂੰਹ ਤੇ Hindu ਹੁੰਦੇ ਹੋਏ ਕਹਿੰਦਾ ਇੰਦਰਾ ਗਾਂਧੀ ਦੀ ਹਦਾਇਤ ਸੀ ਅਗਸਤ 1982 ਵਿੱਚ ਰੈਜ਼ੋਲੂਸ਼ਨ ਆਫ ਆਨੰਦਪੁਰ ਸਾਹਿਬ ਨੂੰ ਲਾਗੂ ਕਰਵਾਉਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਿੱਖ ਸੰਗਤਾਂ ਨੇ ਧਰਮਯੁੱਧ ਮੋਰਚਾ ਸ਼ੁਰੂ ਕੀਤਾ ਅਕਤੂਬਰ 1982 ਵਿੱਚ ਸਿਰਫ 2 ਮਹੀਨੇ ਬਾਅਦ ਸਰਸਵਾ ਤੇ ਚਕਰਾਤਾ ਵਿੱਚ ਰੈਪਲੀਕਾ ਮਾਡਲ ਬਣਾਇਆ ਹਰਮੰਦਰ ਸਾਹਿਬ ਦਾ ਆਰਮੀ ਨੂੰ ਟ੍ਰੇਨਿੰਗ ਦਿੱਤੀ ਵੀ ਹਰਮੰਦਰ ਕਾਉਣਾ ਹੈ ਉਹ ਕਹਿੰਦਾ ਇੰਦਰਾ ਗਾਂਧੀ ਦੀ ਆਪਣੀ ਸਟੇਟਮੈਂਟ ਹੈ ਵੀ ਭਿੰਡਰਾਂ ਵਾਲਾ 6 ਮਹੀਨੇ ਸਾਲ ਤੋਂ ਹਥਿਆਰ ਇਕੱਠੇ ਕਰ ਰਿਆ ਸੀ ਕਾਲ ਤਖਤ ਬਹਿ ਗਿਆ ਮੈਂ ਤਾਂ ਹਮਲਾ ਕੀਤਾ ਕਹਿੰਦਾ ਇੰਦਰਾ ਗਾਂਧੀ ਨੇ ਆਪਣੀ ਕਰਨੀ ਵੱਲ ਧਿਆਨ ਨਹੀਂ ਦਿੱਤਾ ਵੀ ਤੂੰ 18 ਮਹੀਨੇ ਪਹਿਲਾ ਹਰਮੰਦਰ ਢਾਉਣ ਦੀ ਪਲੈਨਿੰਗ ਕਰ ਰਹੀ ਆ ਇਹ ਰਿਪੋਰਟ ਹੋ ਗਈ ਲੀਕ ਤੇ ਭਿੰਡਰਾਵਾਲੇ ਸੰਤਾ ਨੂੰ ਮਜਬੂਰਨ ਵੱਡੇ ਹਥਿਆਰ ਰੱਖਣੇ ਪੈ ਗਏ ਮੇਰੇ ਘਰ ਤੇ ਹਮਲਾ ਹੋਣਾ ਹੋਵੇ ਤੇ ਮੈਨੂੰ ਤਿਆਰੀ ਕਰਨੀ ਚਾਹੀਦੀ ਆ ਜਿੰਨਾ ਨੁਕਸਾਨ ਘਟ ਸਕੇ ਘਟਾ ਲਵਾਂ ਇੱਕ ਹਿੰਦੂ ਹੁੰਦੇ ਹੋਏ ਆਰਮੀ ਚੀਫ ਹੁੰਦੇ ਹੋਏ ਕਹਿ ਰਿਹਾ ਐ ਵੀ ਭਿੰਡਰਾਵਾਲੇ ਕੋਲ ਕੋਈ ਰਸਤਾ ਹੀ ਨਹੀਂ ਬਚਿਆ you are duty bound to do all when you know someone is going to raid your house ਤੁਹਾਡੇ ਘਰ ਤੇ ਹਮਲਾ ਹੋਣਾ ਹੋਵੇ ਤੇ ਚੂੜੀਆਂ ਪਾ ਕੇ ਨਹੀਂ ਬੰਦੇ ਸੂਰਮੇ ਹਥਿਆਰ ਲੈ ਕੇ ਬੈਠਿਆ ਜਾਂਦਾ ਹੈ ਅਕਾਲ ਤਖਤ ਮੋਰਚਾ ਨਹੀਂ ਬਣਾਇਆ ਪਿੰਡਰਾਂ ਵਾਲਿਆਂ ਨੇ ਅਕਾਲ ਤਖਤ ਦੀ ਰੱਖਿਆ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਨਾਲ ਸੂਰਮਾ ਹਥਿਆਰ ਲੈ ਕੇ ਬੈਠਾ ਉੱਤੇ ਔਰ ਇਹ ਮੋਰ ਜਰਨਲ ਸਿਨਾ ਨੇ ਲਈ ਹੈ ਆਪ ਇੰਡੀਅਨ ਆਰਮੀ ਚੀਫ ਹੈ ਕੋਈ ਰਾਜ ਆਂਦਾ ਪੱਤਰਕਾਰ ਨਹੀਂ ਵੀ 5 700 ਦੋ ਤੇ ਜੋ ਮਰਜੀ ਕਲਮ ਚੋਂ ਕਢਵਾ ਲਵੋ ਵਕਾਊ ਬਾਲ ਨਹੀਂ ਹੈ ਮਰਦ ਬੰਦਾ ਸੀ ਇੰਦਰਾ ਗਾਂਧੀ ਦੇ ਪਾਪ ਦਾ ਭਾਗੀਦਾਰ ਨਹੀਂ ਬਣਿਆ ਉਹ ਤੋਂ ਕਹਿੰਦਾ ਇਟ ਇਜ਼ ਹਿਸ ਸੈਕ੍ਰੀਟ ਡਿਊਟੀ ਟੂ ਸਮੈਸ਼ ਦਾ ਆਰਮੀ ਸਪੀਟ ਇਹ ਉਹਦੀ ਡਿਊਟੀ ਬਣ ਜਾਂਦੀ ਹੈ ਜਦੋਂ ਘਰ ਤੇ ਕੋਈ ਦੁਸ਼ਮਣ ਹਮਲਾ ਕਰਨ ਆਉਂਦਾ ਤੇ ਉਹਦੇ ਦੰਦ ਭੰਣੇ ਪੈਂਦੇ ਨੇ ਤੇ ਕਹਿੰਦਾ ਫਿਰ ਭਿੰਡਰਾਂ ਵਾਲਾ ਜੂਜਿਆ ਸ਼ਹਾਦਤ ਦੀ ਅਬਦੀ ਮਾਣੀ ਜਦੋਂ 6 ਜੂਨ 1984 ਨੂੰ ਸਵੇਰ ਦੇ ਵਕਤ ਵੱਖੀ ਵਿੱਚ ਬ੍ਰਸ਼ਟ ਵਜਾ ਨਾ ਭਿੰਡਰਾਂ ਵਾਲੇ ਮਹਾਪੁਰਸ਼ਾਂ ਦੇ ਅਕਾਲ ਤਖਤ ਸਾਹਿਬ ਦੇ ਸਾਵੇਂ ਯੁੱਧ ਲੜਦੇ ਹੋਏ ਤੇ ਇੱਕ ਦਰਦ ਭਰੇ ਕਵੀ ਦੀ ਕਲਮ ਚੋਂ ਬੋਲ ਨਿਕਲੇ ਨੇ ਉਹ ਕਹਿੰਦਾ ਹੈ ਇਸ ਤਰ੍ਹਾਂ ਝਾਪਿਆ ਜਿਵੇਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਲੈਣ ਦੇ ਲਈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਅੰਮ੍ਰੀ ਪੀਰੀ ਦੇ ਮਾਲਕ ਆਏ ਹੋਣ ਖੁਦ ਖੁਦਾ ਗੁਰੂ ਹਰਗੋਬਿੰਦ ਨੇ ਤਿੰਨਾਂ ਲੋਕਾਂ ਦੀਆਂ ਪੈਗੰਬਰੀ ਸ਼ਖਸੀਆਂ ਨੇ ਆਪਣੇ ਕਲਾਵੇ ਵਿੱਚ ਭਿੰਡਰਾਂ ਵਾਲੇ ਨੂੰ ਲੈ ਲਿਆ ਸੂਰਮੇ ਦੇ ਕੇਸ ਖੁੱਲੇ ਹੋਏ ਨੇ ਉਹਦੇ ਕੇਸਾਂ ਦੇ ਵਿੱਚੋਂ ਆਜ਼ਾਦੀ ਦਾ ਦਰਿਆ ਵਗਣ ਲੱਗਾ ਹੈ ਐਉਂ ਜਾਪਿਆ ਜਿਵੇਂ ਜਹਲਮ ਤੇ ਜਨਾਬ ਨੇ ਘੁੱਟ ਕੇ ਉਹਦੇ ਚਰਨ ਫੜ ਲਏ ਹੋਣ ਸਤਲੁਜ ਤੇ ਵਿਆਸ ਨੇ ਉਸਦੇ ਡੌਲਿਆਂ ਨੂੰ ਗਲਵਕੜੀ ਪਾ ਲਈ ਹੋਵੇ ਰਾਵੀ ਨੇ ਉਸਦਾ ਸਿਰ ਆਪਣੀ ਗੋਦ ਵਿੱਚ ਰੱਖਿਆ ਹੋਵੇ ਮੀਰੀ ਪੀਰੀ ਦੇ ਨਿਸ਼ਾਨ ਪਿੰਡਰਾ ਵਾਲੇ ਦੇ ਸਾਏ ਦੇ ਉੱਤੇ ਛਾਇਆ ਛਾਂ ਕਰ ਰਹੇ ਹੋਣ ਇਓਂ ਜਾਪਿਆ ਜਿਵੇਂ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਆਪਣੇ ਰਖਵਾਲੇ ਦੇ ਚਰਨ ਫੜ ਕੇ ਅਰਜ਼ ਕਰ ਰਹੀ ਹੋਵੇ ਤੂੰ ਸਾਨੂੰ ਛੱਡ ਕੇ ਨਾ ਜਾ ਕੌਮ ਦੇ ਬਾਬੇ ਨੇ ਮੁਸਕਰਾਉਂਦੇ ਹੋਏ ਜਵਾਬ ਦਿੱਤਾ ਝੋਰਾ ਨਹੀਂ ਕਰਨਾ ਆਦਮ-ਜਾਤ ਦੇ ਲਈ ਸਭ ਤੋਂ ਵੱਡਾ ਰੁਤਬਾ ਸ਼ਹੀਦੀ ਦਾ ਹੈ ਤੇ ਮੈਂ ਗੁਰੂ ਹਰਗੋਬਿੰਦ ਸਾਹਿਬ ਦੀ ਗੋਦ ਮੱਲ ਲਈ ਐ ਸਿਰ ਦੇ ਕਰਕੇ